ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ। ਆਵਾਜ਼ ਨਹੀਂ ਜਾ ਰਹੀ ਸਾਊਂਡ ਦੀ ਪਿੱਛੇ ਭਾਈ, ਸਾਊਂਡ ਵਾਲੇ ਬਾਈ ਨੂੰ ਦੱਸੀ। ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ, ਕਲਮ ਦੇ ਧਨੀ, ਤੇਗ ਦੇ ਧਨੀ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਾਰਾ ਬੁਲੰਦ ਕਰੀਏ, ਫਤਿਹ ਗਜਾਈਏ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਬੁਲਾਰੇ ਨੂੰ ਫਤਿਹ ਦੀ ਆਵਾਜ਼ ਵਾਪਸ ਸੁਣਨ ਲਈ ਮਿਹਨਤ ਕਰਨੀ ਪੈਂਦੀ ਹੈ। ਫਤਿਹ ਵਾਸਤੇ ਦੁਬਾਰਾ ਨਾ ਕਹਿਣਾ ਪਵੇ ਕਿਸੇ ਨੂੰ। ਪਾਤਸ਼ਾਹ ਫਰਮਾਉਂਦੇ ਆ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਜਿਹੜਾ ਹਰ ਸਾਹ ਦੇ ਨਾਲ ਪਾਤਸ਼ਾਹ ਨੂੰ ਚੇਤੇ ਕਰਦਾ, ਨਾਮ ਲੈਂਦਾ, ਉਹ ਸਾਹ ਬਿਰਥਾ ਨਹੀਂ ਜਾਂਦਾ, ਉਹ ਲੇਖੇ ਲੱਗਦਾ ਏ। ਇਸ ਲਈ ਕੋਈ ਵੀ ਬੁਲਾਰਾ ਫਤਿਹ ਬੁਲਾਉਂਦਾ ਏ, ਬੁਲਾਉਣ ਵਾਲੇ ਵੱਲ ਨਹੀਂ ਵੇਖਣਾ ਫਤਿਹ ਕਿਹਨੇ ਬੁਲਾਈ ਹੈ, ਫਤਿਹ ਬਣਾਉਣ ਵਾਲੇ ਵੱਲ ਵੇਖਿਆ ਕਰੋ ਕਿਹਨੇ ਬਣਾਈ ਆ। ਗੱਜ ਕੇ ਫਤਿਹ ਗਜਾਉਣੀ ਆ, ਫੇਰ ਅੱਗੇ ਗੱਲ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਇੱਕ ਨਿਸ਼ਾਨਾ ਮਿੱਥ ਕੇ ਤੁਰੀ ਹੋਈ ਸੰਗਤ ਜਿਹੜੀ ਲੋਚਦੀ ਹੈ ਕਿ ਪੰਜਾਬ ਫਿਰਕਾ ਪ੍ਰਸਤਾਂ ਦੇ ਹੱਥੋਂ, ਮੁਲਕ ਫਿਰਕਾ ਪ੍ਰਸਤਾਂ ਦੇ ਹੱਥੋਂ ਨਿਕਲ ਕੇ ਦਸ਼ਮੇਸ਼ ਪਿਤਾ ਚੋਜੀ ਪ੍ਰੀਤਮ ਦੇ ਪੁੱਤਰਾਂ ਦੇ ਹੱਥ ਆਵੇ, ਇਹ ਨਿਸ਼ਾਨਾ ਮਿੱਥ ਕੇ ਸਾਰੇ ਇੱਥੇ ਬੈਠੇ ਹੋ। ਆਪਣੀਆਂ ਜੇਬਾਂ ਦੇ ਵਿੱਚੋਂ ਤੇਲ ਪਾ ਕੇ ਗੱਡੀ ਖਰਚਾ ਕਰਕੇ ਇੱਥੇ ਪਹੁੰਚੇ ਹੋ ਤੇ ਤੁਸੀਂ ਸਭ ਦੀਆਂ ਸਾਰੀਆਂ ਸਿਆਸੀ ਜਮਾਤਾਂ ਦੀਆਂ ਨਾਸਾਂ ਭੰਨਦੀਆਂ ਅੱਜ ਇਕੱਠ ਕਰਕੇ। ਇਹ ਸਾਰਾ ਸਿਹਰਾ ਤੁਹਾਨੂੰ ਜਾਂਦਾ। ਇਹ ਗਿਣਤੀ ਨਹੀਂ ਇੱਕ ਸਿਰਫ ਇਹ ਇੱਥੇ ਇਕੱਠ ਹੋਇਆ, ਇਹ ਗਿਣਤੀ ਨਹੀਂ ਕੱਲੀ, ਇਹ ਦਰਸਾਇਆ ਗਿਆ ਏ ਕਿ ਪੰਜਾਬ ਜਿਉਂਦਾ ਏ, ਪੰਜਾਬ ਜ਼ਬਰ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਜਾਣਦਾ ਏ, ਪੰਜਾਬ ਝੁਕਣਾ ਨਹੀਂ ਜਾਣਦਾ। ਇਹ ਤੁਹਾਡੇ ਸਿਰ ਤੇ ਸਿਹਰਾ ਵੱਜਣਾ ਏ ਪੰਜਾਬ ਦੇ ਵਾਰਸੋ। ਟੁੱਟੀ ਗੰਢੀ ਦਿਵਸ ਤੇ ਪਹੁੰਚੀ ਹੋਈ ਸਮੁੱਚੀ ਸੰਗਤ ਇਹ ਅਰਦਾਸ ਕਰਕੇ ਜਾਣੀ ਆ ਪਾਤਸ਼ਾਹ ਦੇ ਚਰਨਾਂ 'ਚ, ਜਿੱਥੇ ਬੈਠੇ ਹੋ, ਜਿਹੜੀ ਧਰਤੀ ਤੇ ਬੈਠੇ ਹੋ, ਇਸ ਧਰਤੀ ਨੂੰ ਮੱਥਾ ਟੇਕੋ। ਇਸ ਧਰਤੀ ਦੀ ਮਿੱਟੀ ਵਿੱਚ ਲੱਖਾਂ ਸਿੰਘਾਂ ਦਾ ਖੂਨ ਪਸੀਨਾ ਡੁੱਲਿਆ ਹੋਇਆ ਏ ਤੇ ਸਾਡੇ ਪਾਤਸ਼ਾਹ ਦੇ ਚਰਨ ਚੱਪੇ ਚੱਪੇ ਤੇ ਪਏ ਆ।
ਬਹੁਤ ਵੱਡੇ ਮੁੱਦੇ ਬੁਲਾਰਿਆਂ ਨੇ ਬੋਲਤੇ ਆ, ਸਾਰੇ ਮੁੱਦਿਆਂ ਤੋਂ ਤੁਸੀਂ ਜਾਣੂ ਹੋ। ਮੈਂ ਇੱਕੋ ਗੱਲ ਕਹੂੰਗਾ, ਉਹ ਤੋਂ ਬਾਅਦ ਮੈਂ ਸਮਾਪਤੀ ਕਰੂੰਗਾ। ਆ ਜਿਹੜਾ ਪੰਡਾਲ ਹੈ ਨਾ, ਜੇ ਸਾਨੂੰ ਕਿਹਾ ਜਾਵੇ ਕਿ ਇਸੇ ਪੰਡਾਲ ਦੇ ਵਿੱਚ ਤੀਹ ਵਰੇ ਜ਼ਿੰਦਗੀ ਕੱਢਣੀ ਆ, ਕੱਢ ਲਓਗੇ? ਕੱਢ ਲੂ ਕੋਈ? ਤੀਹ ਸਾਲ ਇੱਥੇ ਬਹਿ ਜਾਊਗਾ? ਸਾਡੇ ਤੀਹ ਤੀਹ ਸਾਲ ਤੋਂ ਵੱਡੇ ਭਰਾ ਜੇਲ੍ਹਾਂ 'ਚ ਬੈਠੇ ਆ। ਉਹ ਭਰਾ ਜਿਹੜੇ ਚੱਬੇ ਦੀ ਪਵਿੱਤਰ ਧਰਤੀ ਦੇ ਉੱਤੇ ਸਰਬੱਤ ਖਾਲਸਾ ਕਰਕੇ ਸੰਗਤਾਂ ਨੇ ਜਥੇਦਾਰ ਸਾਜੇ ਆ, ਭਾਈ ਜਗਤਾਰ ਸਿੰਘ ਹਵਾਰਾ। ਮੈਂ ਆਪਣੇ ਆਪ ਨੂੰ ਬਹੁਤ ਵੱਡੇ ਭਾਗਾਂ ਵਾਲਾ ਸਮਝਦਾ ਸੰਗਤੇ। ਮੈਂ ਵੀ ਕਿਸੇ ਲੜਾਈ ਝਗੜੇ ਮੁੰਡਿਆਂ ਦੀ ਉਮਰ ਹੁੰਦੀ ਆ, ਲੜਦੇ ਰਹਿੰਦੇ ਆ। ਕੁੱਟ ਕਟਾਈ ਦੇ ਕੇਸ ਦੇ ਵਿੱਚ ਜੇਲ੍ਹ ਜਾ ਕੇ ਆਇਆ, ਬੁੜੈਲ ਜੇਲ੍ਹ। ਪਰ ਮੇਰੇ ਏਡੇ ਵੱਡੇ ਭਾਗ ਆ ਸੰਗਤ ਜੀ, ਮੈਂ ਉਸ ਜਥੇਦਾਰ ਨੇ ਕੋਲੇ ਬਿਠਾ ਕੇ ਆਪਦੇ ਹੱਥਾਂ ਨਾਲ ਪ੍ਰਸ਼ਾਦਾ ਛਕਾਇਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਿਹੜੇ ਰਾਹ ਤੇ ਅਸੀਂ ਤੁਰੇ ਆ, ਕੋਈ ਨਵਾਂ ਰਾਹ ਨਹੀਂ। ਹਕੂਮਤਾਂ ਧਿਆਨ ਦੇ ਲੈਣ ਇਸ ਗੱਲ ਵੱਲ। ਇਹ ਸਾਡੇ ਗੁਰੂਆਂ ਦਾ ਦਿਖਾਇਆ ਹੋਇਆ ਪੁਰਾਣਾ ਰਸਤਾ ਏ, ਜਬਰ ਜ਼ੁਲਮ ਦੇ ਖਿਲਾਫ ਲੜਨ ਦਾ ਰਾਹ ਏ। ਇਹ ਪੰਜਾਬ ਦੀ ਮਿੱਟੀ 'ਚ ਪੈਦਾ ਹੋਏ ਹੀ ਜਿਗਰਾ ਕਰ ਸਕਦੇ ਆ। ਜ਼ਿਕਰ ਕਰਕੇ ਗਏ ਆ ਐਡਵੋਕੇਟ ਸਾਹਿਬ ਕੇ ਨਾਲ ਹੀ ਇੱਕ ਨਕਲੀ ਅਕਾਲੀਆਂ ਦੀ ਕਾਨਫਰੰਸ ਹੋ ਰਹੀ ਆ, ਕੱਕੇ ਵਾਲੇ ਅਕਾਲੀਆਂ ਦੀ। ਉਹ ਕਹਿੰਦੇ ਆ ਸਾਨੂੰ ਆੜੇ ਵਾਲੇ ਅਕਾਲੀ ਕਹੋ। ਅੱਜ ਤੱਕ ਦੱਸ ਦਿਓ, ਹੁਣ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚ ਦਸ ਸਾਲਾਂ ਚ ਤੁਹਾਡੇ ਚੋਂ ਕੋਈ ਬਹਿਬਲ ਕਲਾਂ ਬਰਗਾੜੀ ਗਿਆ ਏ? ਕਿਸੇ ਨੂੰ ਇਹ ਦਰਦ ਮਹਿਸੂਸ ਹੋਇਆ ਕਿ ਸਾਡੇ ਗੁਰੂ ਦੇ ਅੰਗ ਪਾੜ ਕੇ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਾਰੇ ਗਏ? ਇਹ ਦਰਦ ਲਈ ਬੈਠੇ ਆ ਸੰਗਤ ਜਿਹੜੀ ਬੈਠੀ ਆ, ਇਹਨਾਂ ਦੇ ਮਨਾਂ 'ਚ ਦਰਦ ਆ। ਇਹ ਦਰਦ ਲੈ ਕੇ ਅੱਗੇ ਜਾਣਾ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਇਹ ਦਾਰੂ ਸਾਡੇ ਰੋਗਾਂ ਦੀ ਦਵਾਈ ਬਣ ਕੇ ਸਾਡੇ ਕੰਮ ਆਉਣ ਵਾਲੀ ਹੈ। ਸੰਗਤ ਜੀ, ਇਹ ਸਮਾਂ ਇਕੱਤਰ ਹੋਣ ਦਾ, ਇੱਕ ਮੋਰੀ ਲੰਘਣ ਦਾ ਏ। ਇਹ ਵੇਖਿਆ ਕਰੋ ਕਿ ਸਾਧਾਂ ਦੇ ਚੇਲੇ ਪਿੰਡਾਂ ਦੇ ਵਿੱਚ ਅੱਜ ਵੀ ਓਨੇ ਹੀ ਘਰ ਉਹਨਾਂ ਨਾਲ ਜੁੜੇ ਹੋਏ ਆ। ਅਸੀਂ ਗੱਲ ਕਰਦੇ ਆ ਬੰਦੀ ਸਿੰਘਾਂ ਦੀ ਰਿਹਾਈ ਦੀ, ਪਰੋਲ ਦੀ। ਕਿਉਂ ਮਿਲੂਗੀ ਪਰੋਲ ਸਾਨੂੰ? ਕਿਉਂਕਿ ਅਸੀਂ ਇੱਕ ਮੁੱਠ ਨਹੀਂ ਹੈਗੇ। ਅਸੀਂ ਕੀਤਾ ਕੀ ਆ? ਇਹ ਸਾਨੂੰ ਰੈਲੀਆਂ ਚੋਂ ਬਾਹਰ ਨਿਕਲ ਕੇ ਮੁੱਖ ਮੰਤਰੀਆਂ ਦੇ, ਪ੍ਰਧਾਨ ਮੰਤਰੀਆਂ ਦੇ ਬੂਹੇ ਮੱਲਣੇ ਪੈਣੇ ਆ, ਫੇਰ ਉਹਨਾਂ ਦੇ ਕੰਨਾਂ ਤੇ ਜੂੰ ਸਰਕੂਗੀ। ਬਹੁਤ ਆਉਂਦੇ ਆ, ਬਹੁਤ ਸੁਨੇਹੇ ਆਉਂਦੇ ਆ, ਸਾਡੀ ਪਾਰਟੀ 'ਚ ਰਲੋ। ਬਹੁਤ ਸਾਰੇ ਕਿੰਤੂ ਪਰੰਤੂ ਵੀ ਕਰਦੇ ਆ। ਮੈਂ ਕਲੀਅਰ ਕਰਦੇ ਆ ਇਸ ਪੰਥਕ ਵਿਰਾਸਤ ਦੇ ਵਿੱਚੋਂ ਕਿ ਅਸੀਂ ਕਿਸੇ ਲੋਭ ਲਾਲਚ ਨੂੰ ਨਹੀਂ ਤੁਰੇ, ਅਸੀਂ ਇੱਕ ਕੌਮੀ ਜਜ਼ਬਾ ਲੈ ਕੇ ਤੁਰੇ ਆ ਕਿ ਸਾਡਾ ਰਾਜ ਭਾਗ ਆਵੇ।
ਅੱਠ ਵਾਰੀ ਮੇਰੇ ਬਾਪੂ ਨੇ ਐਮਐਲਏ ਦੀ ਚੋਣ ਲੜੀ ਆ, ਮੰਤਰੀ ਰਿਹਾ। ਸਾਡੇ ਘਰੇ ਐਮਐਲਏ ਦੀ ਟਿਕਟ ਪਈ ਆ, ਜਦੋਂ ਮਰਜ਼ੀ ਚੱਕ ਕੇ ਮੈਂ ਚੋਣ ਲੜ ਸਕਦਾ ਹਾਂ। ਪਰ ਫਿਰ ਮੈਂ ਇਹ ਕਲੀਅਰ ਕਰ ਦਿਆਂ ਕਿ ਅੰਦਰ ਉਹ ਦਰਦ ਹੈ, ਉਹ ਤਕਲੀਫ ਨਹੀਂ ਵੇਖੀ ਜਾਂਦੀ। ਜਿਹੜੀਆਂ ਮਾਵਾਂ ਦੀਆਂ ਅੱਖਾਂ ਰੋ ਰੋ ਕੇ ਅੰਨੀਆਂ ਹੋ ਗਈਆਂ ਮਾਵਾਂ ਆਪਦੇ ਪੁੱਤਾਂ ਦੀ ਉਡੀਕ ਦੇ ਵਿੱਚ, ਉਹਨਾਂ ਮਾਵਾਂ ਦਾ ਦਰਦ ਹੈ, ਅੰਦਰ ਸਮੋਈ ਬੈਠੇ ਆ। ਇਹ ਮਗਾ ਮਗਾਈ ਰੱਖਿਓ, ਠੰਡਾ ਨਾ ਪੈਣ ਦਿਓ। ਤੇ ਮੈਂ ਬੇਨਤੀ ਕਰੂੰਗਾ ਸਮੁੱਚੀ ਵਾਰਸ ਪੰਜਾਬ ਦੇ ਟੀਮ ਨੂੰ ਕਿ ਜੇ ਸਾਡੀ ਲੜਾਈ ਭਲਵਾਨਾਂ ਨਾਲ ਹੋਵੇ ਤੇ ਅਸੀਂ ਡੰਡ ਮਾਰ ਲਾਂਗੇ, ਘਿਓ ਖਾ ਲਾਂਗੇ, ਦੁੱਧ ਪੀ ਲਾਂਗੇ, ਬਦਾਮ ਖਾ ਲਾਂਗੇ, ਅਸੀਂ ਢਾਹ ਲਾਂਗੇ ਉਹਨਾਂ ਨੂੰ। ਪਰ ਸਾਡੀ ਲੜਾਈ ਸਿਆਸਤਦਾਨਾਂ ਨਾਲ ਆ, ਉਹਨੂੰ ਸਿਆਸਤ ਨਾਲ ਹਰਾਇਆ ਜਾਊ ਸਿਆਸਤਦਾਨਾਂ ਨੂੰ। ਇਸ ਲਈ ਮੇਰੀ ਇਹ ਬੇਨਤੀ ਹੈ ਕਿ ਵੱਡਾ ਸੰਗਠਨ ਇਕੱਠਾ ਕਰਕੇ, ਪੰਜ ਮਿੰਟ ਤਾਂ ਅਜੇ ਹੋਏ ਨਹੀਂ, ਸੰਗਠਨ ਇਕੱਠਾ ਕਰਕੇ ਸੰਗਠਨ ਬਣਾ ਕੇ ਪਿੰਡ ਪਿੰਡ ਹੋਕਾ ਦੇਣਾ। ਲੋਕਾਂ ਦੇ ਵਿੱਚ ਇਹ ਆਵਾਜ਼ ਆ, ਲੋਕ ਚਾਹੁੰਦੇ ਆ ਕਿ ਸਾਡੀ ਕੋਈ ਅਗਵਾਈ ਕਰਨ ਵਾਲਾ ਸਾਹਮਣੇ ਆਵੇ। ਉਸ ਰਾਜ ਭਾਗ ਦਾ ਮਾਲਕ ਜਿਹੜਾ ਚਾਲੀ ਵਰੇ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਤੇ ਛੇ ਵਰੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਮੁਜ਼ਾਹਰਿਆਂ ਤੋਂ ਮਾਲਕ ਬਣਾਇਆ। ਅਸੀਂ ਜ਼ਮੀਨਾਂ ਦੇ ਦਿਹਾੜੀਦਾਰ ਹੁੰਦੇ ਸੀ। ਇਹ ਖਾਲਸੇ ਦੇ ਰਾਜ ਦੀ ਪਰਿਭਾਸ਼ਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਦੇ ਦਿਓ। ਇੱਕੋ ਬੇਨਤੀ, ਇਸ ਧਰਤੀ ਤੇ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਮਾਵਾਂ ਭੈਣਾਂ ਬੈਠੀਆਂ ਵੱਡੀ ਗਿਣਤੀ 'ਚ, ਇਹ ਪੰਜਾਬ ਦੀਆਂ ਜੰਮੀਆਂ ਜਾਈਆਂ ਨੂੰ ਪਾਤਸ਼ਾਹ ਨੇ ਬਦਾਵੇ ਪੜਵਾਉਣ ਦੀ ਤਾਕਤ ਦਿੱਤੀ ਆ, ਇਹਨਾਂ ਨੂੰ ਮੁਕਤ ਕਰਵਾਉਣ ਦੀ ਤਾਕਤ ਦਿੱਤੀ ਆ। ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ। ਇੱਕ ਮਹਿਲਾ ਵਿੰਗ ਬਣਾਓ, ਇੱਕ ਯੂਥ ਵਿੰਗ ਬਣਾਵਾਂਗੇ ਤੇ ਇੱਕ ਵੱਡੇ ਬਾਬਿਆਂ ਦੀ ਫੌਜ ਇਕੱਠੀ ਕਰੋ। ਲਾਈਕ ਮਾਈਂਡਡ ਬੰਦੇ, ਚੰਗੀ ਸੋਚ ਵਾਲੇ ਬੰਦੇ ਅੱਗੇ ਆਈਏ। ਪੰਜਾਬ ਨੂੰ ਬਚਾਉਣ ਦੀ ਲੜਾਈ ਆ, ਛੋਟੀ ਗੱਲ ਨਹੀਂ। ਭੁੱਲਾਂ ਚੁੱਕਾਂ ਦੀ ਖਿਮਾ। ਮਗਰ ਭਰਾ ਬੈਠੇ ਹੱਥ ਜੇ ਮਾਰੀ ਜਾਂਦੇ ਆ ਕਿਉਂਕਿ ਬੁਲਾਰੇ ਬਹੁਤ ਆ ਤੇ ਐਂ ਪੰਜ ਚਾਰ ਮਿੰਟ 'ਚ ਗੱਲ ਨਹੀਂ ਬਣਦੀ, ਲੈ ਟੁੱਟ ਜਾਂਦੀ ਆ। ਭੁੱਲਾਂ ਚੁੱਕਾਂ ਦੀ ਆਓ, ਬਹੁਤ ਤੋਂ ਧੰਨਵਾਦ ਰਾਜਿਆਂ ਤੋਂ ਮਦਨ ਸਿੰਘ ਖਾਲਸਾ ਜੀ ਵੱਡੇ ਜਥੇ ਦੇ ਨਾਲ ਆਏ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਨਾਰਾ ਲਾਉਣਾ ਪਹਿਲਾਂ, ਬੋਲੇ ਸੋ ਨਿਹਾਲ ਦਾ ਅਰਥ ਪਤਾ ਹੈ ਨਾ, ਉਹ ਨਿਹਾਲ ਹੋ ਜੂ। ਕਰਕੇ ਮੁੱਠੀਆਂ ਬੰਦ ਕਰਕੇ ਸੋ ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਚ ਰਹੋ। ਪਾਤਸ਼ਾਹ ਤੁਹਾਨੂੰ ਤੇ ਤੁਹਾਡੇ ਪਰਿਵਾਰਾਂ ਨੂੰ ਤੰਦਰੁਸਤੀ, ਸਿੱਖੀ ਜੀਵਨ ਤੇ ਟੁੱਟੀ ਗੰਢੀ ਦਿਵਸ, ਇਹ ਟੁੱਟੀਆਂ ਗੰਢ ਦੇਵੇ ਪਾਤਸ਼ਾਹ ਸਾਡੀਆਂ। ਜੇ ਮਾੜੇ ਮੋਟੇ ਫਰਕ ਹੈਗੇ ਆ, ਪਾਤਸ਼ਾਹ ਮਿਟਾ ਦੇ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।